ਗੁੜੀ ਨੂੰ ਲੈ ਕੇ ਜਾ ਰਹੇ ਸੀਗੇ ਉਹ ਲੋ ਗੁੜੀ ਇੱਥੇ ਵਿਆਹੀ ਹੋਈ ਸੀਗੀ ਉਹਨੂੰ ਲੈਣ ਆਏ ਸੀਗੇ ਲੜਾਈ ਲੁੜੀ ਹੋ ਗਈ ਉਹਨੀ ਰਾਤ ਉਹਨਾਂ ਦੀ ਜੇ ਜਾਂਦੇ ਜਾਂਦੇ ਮੁੰਡੇ ਆਲੇ ਨੇ ਭਾਜੀ ਗੱਡੀ ਦੇ ਅੱਗੇ ਮੋਟਰਸਾਈਕਲ ਆਏ ਨੇ ਹਮਲਾ ਕੀਤਾ ਸਾਡੇ ਤੇ ਕਿਰਪਾਨਾਂ ਅੱਛਾ ਕੀ ਗੱਲ ਕੀ ਹੋਈ ਅੱਜ? ਬਹਾਦਰ ਵਾਈਸ ਦੇ ਵਿੱਚ ਲੜਾਈ ਸੀ। ਸਾਡੀ ਸੋਲਵਾਂ ਤੋਂ ਹੀ ਹੋ ਗਈ ਸੀ ਉਸ ਤੋਂ ਬਾਅਦ ਸਾਸ ਨੇ ਆ ਕੇ ਕੱਲਾ ਵੀ ਰਾਤ ਨੂੰ ਬਹੁਤ ਕੁੱਟਿਆ। ਮੁੰਡੇ ਨੂੰ ਬਾਹਰ ਵੇਜ ਕੇ। ਕਮਰੇ ਤੋਂ ਬਾਹਰ ਵੇਜ ਕੇ ਉਹਨਾਂ ਨੇ ਕੁੱਟ ਮਾਰ ਕੀਤੀ ਤੇ ਉਸ ਤੋਂ ਬਾਅਦ ਸਵੇਰ ਰਜਾਮੰਦੀ ਨਾਲ ਲੈ ਕੇ ਜਾ ਰਹੇ ਸੀ ਮੈਨੂੰ। ਲੈ ਕੇ ਜਾਦੇ ਸੀ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਹਮਲਾ ਕਰਤਾ ਸਾਡੀ ਗੱਡੀ ਵੀ ਸਾਰੀ ਤੋੜਤੀ ਅੱਗੂ ਵੀ ਪਿੱਛੇ ਵੀ ਸਾਰੀ ਗੱਡੀ ਖਤਮ ਹੀ ਕਰ ਦਿੱਤੀ ਮੇਂ ਪਿੱਛੇ ਸਾਰੇ ਤੋੜਤੇ। ਉਸ ਤੋਂ ਬਾਅਦ ਮੇਰਾ ਬੇਬੀ ਆ ਛੋਟਾ 7 ਮਨთ ਦਾ ਉਹ ਵੀ ਲੈ ਕੇ ਚਲੇ ਗਏ ਨੇ ਉਹ ਹਜੇ ਛੋਟਾ ਬਹੁਤ ਛੋਟਾ ਜੇ ਮੇਰੇ ਤੋਂ ਵੀ ਨਾ ਇੱਕ ਮਿੰਟ ਜਾਂਦਾ ਪਰ ਹੁਣ ਇਹ ਟਾਈਮ ਹੋ ਗਿਆ 3 3 ਘੰਟੇ ਹੋ ਗਏ ਮੇਰੇ ਤੋਂ ਬਿਨਾ ਹੁਣ ਮੈਨੂੰ ਨਹੀਂ ਪਤਾ ਉਹ ਕਿੱਥੇ ਆ ਕਿੱਥੇ ਨੇ ਤੁਹਾਡੀ ਸ਼ਾਦੀ ਹੋਈ ਨੂੰ ਕਿੰਨਾ ਟਾਈਮ ਹੋ ਗਿਆ 2 ਸਾਲ ਹੋ ਗਏ ਤੁਹਾਡੇ 'ਤੇ ਜਿਹੜਾ ਹਮਲਾ ਕੀਤਾ ਕਿੰਨਾ-ਕਿੰਨਾ ਲੋਕਾਂ ਨੇ ਕੀਤਾ ਔਰ ਕਿੰਨੇ ਲੋਕ ਦੀ ਔਰ ਉਹਨਾਂ ਕੋਲੇ ਕਿੰਨੇ ਘਾਤਿਆਰ ਸੀਗੇ ਇੰਨਾ ਮੈਂ ਦੇਖ ਨਹੀਂ ਕਿਉਂਕਿ ਮੈਂ ਗੱਡੀ ਦੇ ਵਿੱਚ ਬੈਠੀ ਸੀ ਮੈਲੇ ਮੈਨੂੰ ਕੁਝ ਕਲੀਅਰ ਨਹੀਂ ਦਿਖ ਰਿਹਾ ਸੀ ਕਿਉਂਕਿ ਮੈਂ ਮੈਂ ਦਾਦ ਵਿੱਚ ਸੈਟ ਵਿੱਚ ਹਾਂ ਮੈਂ ਕੋਈ ਕੰਪਲੀਟ ਕਿਸਨ ਨੂੰ ਦੇਖ ਬਈ ਕਿੰਨੇ ਜਾਣਾ ਸੀ ਕਿੰਨੇ ਨਹੀਂ ਝਗੜਾ ਕਿਸ ਗੱਲ ਤੋਂ ਹੋਇਆ ਸੀ ਤੁਹਾਡਾ ਝਗੜਾ ਬਸ ਇਦਾਂ ਹੀ ਨੋਰਮਲ ਸੀਗਾ ਕਿ ਮੈਨੇ ਆਪਣੇ ਘਰੇ ਜਾਣਾ ਸੀ ਉਹ ਕਹਿੰਦੇ ਸੀ ਬੇਬੀ ਨੂੰ ਨਹੀਂ ਦਿੰਦੇ ਵੀ ਤੂੰ ਜਾਣਾ ਤੂੰ ਜਾ ਪਰ ਅਸੀਂ ਦੁਆਸ ਨੂੰ ਨਹੀਂ ਦਿੰਦੇ ਤੁਸੀਂ ਮਿੱਕੀ ਮਾਮਲਾ ਕਿਉਂ ਇਹ ਹੋ ਗਿਆ ਤੁਹਾਡਾ ਇਹ ਕਿ ਤੱਕ ਦੀ ਹੈ ਅਸੀਂ ਮੁੰਡਾ ਲੈ ਕੇ ਜਾ ਰਹੇ ਸੀ ਉਹ ਪਿੱਛੋਂ ਆ ਕੇ ਮੁੰਡਾ ਵੀ ਖਿੱਚ ਕੇ ਲਾ ਕੇ ਗੱਡੀ ਵੀ ਤੋੜ ਗਏ ਤੁਸੀਂ ਸੈਂਪਤੀ ਨਾਲ ਜਾ ਰਹੇ ਸੀ ਹਾਂਜੀ ਹਾਂਜੀ ਮੇਰੇ ਮੇਰੇ ਕਹਿੰਦੇ ਮੈਂ ਫਾਦਰ ਇਨ ਲਾ ਵੀ ਸੀਗੇ ਘਰੇ ਉਹਨਾਂ ਨੂੰ ਉਹਨਾਂ ਨੂੰ ਘਰੇ ਬਿਠਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਫੇਰ ਅਸੀਂ ਘਰ ਤੁਰਿਆ ਹੁਣ ਤੁਸੀਂ ਕੀ ਮੰਨ ਕਰਦੇ ਹੋ ਬਸ ਸੁਣਵਾਈ ਕੀਤੀ ਜਾਵੇ ਜਿਹੜੇ ਆ ਸ਼ੀਸ਼ੇ ਵਗੈਰਾ ਤੋੜੇ ਹੁਣ ਪਕੜੇ ਜਾਣ ਬਸ ਉਹ ਤੋਂ ਕੁਝ ਨਹੀਂ ਕਿੰਨੇ ਕ ਬੰਦਿਆਂ ਨੇ ਹਮਲਾ ਕੀਤਾ ਨਹੀਂ ਨਹੀਂ ਕਲੀਅਰ ਨਹੀਂ ਦੇਖਿਆ ਹੁਣ ਇਹ ਪੰਜਾਬ ਨੂੰ ਪੰਜਾਬ 60 70 ਬੰਦਾ ਹੈਗਾ ਸੀਗਾ ਉਹਨਾਂ ਦਾ ਸੱਤ ਵੀ ਸੀਗੀ ਉਹਦੀ ਭੈਣ ਵੀ ਸੀਗੀ ਉਹਦੀ ਉਹਨਾਂ ਨੇ ਇਹਨੂੰ ਮਾਰ ਕੁੱਟ ਕੇ ਆ ਦੇਖੋ ਇਹਨੂੰ ਹਮਲਾ ਇਹ ਹਮਲਾ ਕਰਕੇ ਇਹਨੂੰ ਮੁੰਡਾ ਲੈ ਕੇ ਗਏ ਜੀ ਤੁਹਾਡੇ ਹਸਬੰਦ ਦਾ ਕੀ ਨਾਮ ਹੈ ਇਹ ਮੰਨੂ ਹਾਂਜੀ ਮੰਨੂ ਕਿਹੜੀ ਜਗ੍ਹਾ ਰਹਿੰਦੇ ਆ ਰਾਇਲ ਕਲੋਨੀ ਹਾਂਜੀ ਰਾਇਲ ਕਲੋਨੀ ਰਾਇਲ ਕਲੋਨੀ ਹਾਂਜੀ ਤੇ ਤੁਹਾਡੇ ਸਾਡੇ ਸੋਹਰਾ ਸਾਹਿਬ ਦਾ ਜਾਂ ਤਸ ਦਾ ਕੀ ਨਾਮ ਵਗੈਰਾ ਮਮਤਾ ਸੰਨੀ ਭਾਜੀ ਆ ਫੈਮਿਲੀ ਮੈਟਰ ਸੀਗਾ ਵੀ ਮਤਲਬ ਕੁੜੀ ਨੂੰ ਲੈ ਕੇ ਜਾ ਰਹੇ ਸੀਗੇ ਉਹ ਰੋ ਤੁਸੀਂ ਕਿੱਥੋਂ ਆਏ ਹੋ ਸਮਾਣੇ ਤੋਂ ਆਏ ਸੀ ਜੀ ਅੱਛਾ ਜੀ ਕੁੜੀ ਇੱਥੇ ਵਿਆਹੀ ਹੋਈ ਸੀਗੀ ਉਹਨੂੰ ਲੈਣ ਆਏ ਸੀਗੇ ਲੜਾਈ ਲੁੜੀ ਹੋ ਗਈ ਉਹਨੀ ਰਾਤ ਉਹਨਾਂ ਦੀ ਚਲੋ ਲੈਣ ਆਏ ਜਿਵੇਂ ਜੀ ਭਾਜੀ ਉਹਨਾਂ ਨੂੰ ਲੈ ਗਏ ਉਹਦੇ ਦੇ ਮਾਪਿਆਂ ਨੂੰ ਕਹਿ ਕੇ ਸੀ ਪਿਆਰ ਨਾਲ ਚਲੇ ਗਏ ਜੀ ਉਹਨੂੰ ਤੇ ਜਾਂਦੇ ਜਾਂਦੇ ਮੁੰਡੇ ਆ ਲੈਨੇ ਭਾਜੀ ਗੱਡੀ ਦੇ ਅੱਗੇ ਮੋਟਰਸਾਈਕਲ ਆਏ ਨੇ ਹਮਲਾ ਕੀਤਾ ਸਾਡੇ ਤੇ ਕਿਰਪਾਨਾਂ ਹੋਰ ਉਹਨਾਂ ਕੋਲ ਕਲਹਾੜੇ ਵਗੈਰਾ ਕਾਫੀ ਕੁਝ ਸੀਗਾ ਕਿੰਨੇ ਕੋਈ ਜਾਣੇ ਸੀਗੇ ਉਹ ਤਕਰੀਬਨ ਹੈਗੇ ਸੀ ਭਾਜੀ ਪੰਜਾਬ ਵਾਲਾ 100 ਬੰਦੇ ਸੀਗੇ ਜੀ ਹਾਂ ਜੀ ਘੱਟੋ ਘੱਟ 15-20 ਮੋਟਰਸਾਂ ਲਾਇਆ ਨੇ ਜੀ ਹਾਂ ਜੀ ਤੇ ਕੀ ਕੀ ਹਥਿਆਰ ਕੀ ਕੀ ਸੀ ਹਥਿਆਰ ਉਹਨਾਂ ਕੋਲ ਕਰਬਾਨਾ ਸੀਗੇ ਜੀ ਬੁਲਹਾੜੇ ਸੀਗੇ ਹਾਂ ਜੀ ਜਿਸ ਜਾਦੀ ਹੋਈ ਨੂੰ ਕਿੰਨਾ ਦਾ ਟਾਈਮ ਹੋ ਗਿਆ ਸੀ ਜੀ ਜਾਦੀ ਹੋਈ ਨੂੰ ਤਾਂ ਮੇਰੇ ਸਾਹਮਣੇ ਨਾਲੋਂ ਹੋ ਗਏ ਜੀ ਦੋ ਦੋ ਸਾਲ ਦੇ ਕਰੀਬ ਹੋ ਗਏ ਅੱਛਾ ਤੇ ਮਤਲਬ ਕਿ ਕੋਈ ਕਹਿੰਦੇ ਬੱਚਾ ਪੁੱচ্চਾ ਵੀ ਨਾਲ ਲੈ ਗਿਆ ਬੱਚਾ ਸੀਗਾ ਜੀ ਬੱਚੇ ਨੂੰ ਵੀ ਖੋਕੇ ਲੈ ਗਈ ਨਹੀਂ ਜੀ ਨਾਲ ਅੱਛਾ ਹਾਂ ਜੀ ਸੱਤ ਮਹੀਨੇ ਵੀ ਵੱਜੀ ਹੈ ਜੀ 60 ਫੇਟ ਉਹ ਗੁੜੀਆ ਤੇ ਵੱਜੀ ਹੈ ਜੀ ਉਹ ਬਾਹ ਤੇ ਬਸੂਖ ਜੀ ਬਾਈ ਸ਼ੀਸ਼ੇ ਦੇ ਟੋਫੇ ਨੇ ਨਾ ਸਰ ਕੰਚ ਵਗੈਰਾ ਪਾ ਗਿਆ ਅੱਛਾ ਇਹ ਜਿਹੜੀ ਪਹਿਲੀ ਛਾ ਲੜਕੀ ਸੀਗੀ ਉਹਦੀ ਮੋਨੂ ਨਾਲ ਮੈਰਿਜ ਹੋਈ ਸੀਗੀ ਇਹਨਾਂ ਦਾ ਇੱਕ ਸੱਤ ਮਹੀਨਿਆਂ ਦਾ ਬੇਬੀ ਹੈਗਾ ਉਸ ਤੋਂ ਬਾਅਦ ਅੱਜ ਉਹ ਕਿਤੇ ਇੰਡੀਆ ਅਸਟ੍ਰੇਲੀਆ ਸੀ ਬੰਦੀ ਉਹਦਾ ਪਰਿਵਾਰਕ ਮੈਂਬਰ ਨੂੰ ਲੈ ਕੇ ਜਾ ਰਹੀ ਸੀ ਲੜਕੀ ਨੂੰ ਤੇ ਰਸਤੇ ਵਿੱਚ ਉਹਦੇ ਘਰ ਵਾਲਿਆਂ ਨੇ ਆਪਣੇ ਨਾਲ ਦੂਰ ਤਾਂ ਨਾਲ ਲੈ ਕੇ ਉਹਨਾਂ ਦੀ ਗੱਡੀ ਪੰਨ ਤੋੜ ਦਿੱਤੀ ਹੈ ਜਿਨ੍ਹਾਂ ਨੇ ਅੱਜ ਹੀ ਕੰਪਲੇਂਟ ਦੇ ਕੇ ਗਏ ਨੇ ਅਸੀਂ ਉਹਨਾਂ ਦੇ ਇੰਗੇਜ ਸਭ ਤੋਂ ਸਭ ਤੋਂ ਕਾਰਵਾਈ ਕਰ ਰਹੇ ਹਾਂ